On air ਦੇਖ ਰਹੇ ਹੋ ਤੁਸੀਂ ਤੇ ਮੈਂ ਤੁਹਾਡੇ ਨਾਲ ਵਰਸ਼ਾ। ਖਬਰ ਸਾਂਝੀ ਕਰ ਰਿਹਾ ਲੁਧਿਆਣਾ ਤੋਂ, ਜਿੱਥੇ ਧੋਖਾਧੜੀ ਦੇ ਮਾਮਲੇ ਨੂੰ ਬੇਨਕਾਬ ਕੀਤਾ ਗਿਆ ਹੈ ਤੇ ਜਿਨ੍ਹਾਂ ਦੇ ਵੱਲੋਂ ਧੋਖਾਧੜੀ ਕੀਤੀ ਗਈ ਹੈ, ਉਹਨਾਂ ਦੇ ਵੱਲੋਂ ਜ਼ਮਾਨਤ ਦੀ ਅਰਜ਼ੀ ਪਾਈ ਗਈ, ਪਰ ਜੱਜ ਦੇ ਵੱਲੋਂ ਰੱਦ ਕਰ ਦਿੱਤੀ ਗਈ। ਤਾਂ ਤਸਵੀਰਾਂ ਵੀ ਤਿੰਨਾਂ ਦੀ ਤੁਹਾਨੂੰ ਸਾਂਝੀਆਂ ਕਰਾਂਗੇ। ਤਾਂ ਦੱਸ ਦਈਏ ਕਿ ਲੁਧਿਆਣਾ ਦਾ ਮਾਮਲਾ ਹੈ। ਲੁਧਿਆਣਾ ਦੇ ਮੋਤੀ ਰਾਇਲ ਇੰਸਟੇਟ ਧੋਖਾਧੜੀ ਮਾਮਲੇ ਦੇ ਵਿੱਚ ਜੋ ਸੂਬੇ ਭਰ ਦੇ ਵਿੱਚ ਨੂੰ ਜੋ ਹਿਲਾ ਕੇ ਰੱਖ ਦਿੱਤਾ ਹੈ ਤੇ ਇਸ ਮਾਮਲੇ ਦੇ ਵਿੱਚ ਮੁੱਖ ਦੋਸ਼ੀ ਕੰਪਨੀ ਦੇ ਡਾਇਰੈਕਟਰ ਪ੍ਰਵੀਨ ਕੌਂਸਲ, ਨੀਰਜ ਕੌਂਸਲ ਤੇ ਇੰਦੂ ਕੌਂਸਲ ਦੀ ਜ਼ਮਾਨਤ ਅਰਜ਼ੀ ਅਦਾਲਤ ਦੇ ਵੱਲੋਂ ਹੁਣ ਰੱਦ ਕਰ ਦਿੱਤੀ ਗਈ ਹੈ। ਤਾਂ ਲੁਧਿਆਣਾ ਦੇ ਐਡਮਿਨਿਸਟ੍ਰੇਸ਼ਨ ਸੈਸ਼ਨ ਜੱਜ ਜਗਦੀਪ ਸੂਦ ਦੀ ਅਦਾਲਤ ਵਿੱਚ ਹੋਈ ਸੁਣਵਾਈ ਦੌਰਾਨ ਵਿਜੀਲੈਂਸ ਵਿਭਾਗ ਵੱਲੋਂ ਦੋ ਡੀਐਸਪੀ ਮੌਕੇ ਤੇ ਹੀ ਹਾਜ਼ਰ ਰਹੇ ਤੇ ਦੱਸਿਆ ਕਿ ਇਹ ਮਾਮਲਾ ਸਿਰਫ ਧੋਖੇ ਧੋਖਾਧੜੀ ਦਾ ਹੀ ਨਹੀਂ ਸੀ, ਸਗੋਂ ਇਹ ਸੁਨਿਯੋਜਿਤ ਸਾਜ਼ਿਸ਼ ਸੀ। ਉਹਨਾਂ ਦੇ ਵੱਲੋਂ ਜੋ ਇਹ ਸਾਜ਼ਿਸ਼ ਰਚੀ ਗਈ, ਜਿਸ ਵਿੱਚ ਰਾਜ ਪੱਧਰ ਤੇ ਅਧਿਕਾਰੀਆਂ ਦੀ ਭੂਮਿਕਾ ਵੀ ਸਪਸ਼ਟ ਹੋ ਰਹੀ ਹੈ। ਤਾਂ ਦੱਸ ਦਈਏ ਕਿ ਦੱਸਣਯੋਗ ਵਾਲੀ ਗੱਲ ਤਾਂ ਇਹ ਹੈ ਕਿ ਇਸ ਮਾਮਲੇ ਦੇ ਵਿੱਚ ਤਹਿਸੀਲਦਾਰ ਤਰਸੇਮ ਸਿੰਘ ਦੀ ਜ਼ਮਾਨਤ ਅਰਜ਼ੀ ਪਹਿਲਾਂ ਹੀ ਰੱਦ ਕਰ ਦਿੱਤੀ ਜਾ ਚੁੱਕੀ ਹੈ ਤੇ ਮਾਮਲੇ ਦੇ ਪਿਛੋਕੜ ਵਿੱਚ ਜਦੋਂ ਇਸ ਦੀ ਸਾਂਝੇਦਾਰੀ ਦੀ ਡੀਡ ਰਾਹੀਂ ਨਿਵੇਸ਼ਕ ਨੂੰ ਕੰਪਨੀ ਦੇ ਵਿੱਚ ਜ਼ਮੀਨ ਨੂੰ ਛੁਪ ਕੇ ਆਪਣੇ ਨਾਮ ਕਰਵਾ ਕਰਵਾਇਆ ਗਿਆ, ਜਦੋਂ ਪੀੜਤ ਨੂੰ ਇਸ ਦੀ ਸਾਂਝੀ ਸੂਚੀ ਜਦੋਂ ਮਿਲੀ, ਜਾਣਕਾਰੀ ਮਿਲੀ, ਤਾਂ ਉਸਨੇ ਮਲੀ- ਅ, ਤਾਂ ਉਸਨੇ ਥਾਣੇ ਦੇ ਵਿੱਚ ਜਾ ਕੇ ਜੋ ਵਿਸਥਾਰਪੂਰਵਕ ਸ਼ਿਕਾਇਤ ਦਰਜ ਕਰਾਈ, ਜਿਸ ਦੇ ਦੌਰਾਨ ਜਾਂਚ ਦੇ ਦੌਰਾਨ ਸਾਹਮਣੇ ਆਇਆ ਕਿ ਤਹਿਸੀਲਦਾਰ ਨੇ ਆਪਣੇ ਅਹੁਦੇ ਦੀ ਦੁਰਵਰਤੋਂ ਕੀਤੀ। ਸਿਰਫ ਨਾ ਦੁਰਵਰਤੋਂ ਹੀ ਨਹੀਂ ਕੀਤੀ, ਬਲਕਿ ਜਾਲੀ ਦਸਤਾਵੇਜ਼ਾਂ ਨੂੰ ਕਾਨੂੰਨੀ ਠਹਿਰਾ ਕੇ ਰਜਿਸਟਰੀ ਵੀ ਮਨਜ਼ੂਰ ਕਰ ਦਿੱਤੀ ਗਈ। ਉਸ ਦੇ ਵੱਲੋਂ ਜੋ ਰਜਿਸਟਰੀ ਵੀ ਮਨਜ਼ੂਰ ਕਰ ਦਿੱਤੀ ਗਈ। ਤਾਂ ਦੱਸ ਦਈਏ ਕਿ ਵਿਜੀਲੈਂਸ ਨੇ ਜਦੋਂ ਮਾਮਲੇ ਦੀ ਪੂਰੀ ਜਾਂਚ ਕੀਤੀ ਤਾਂ ਸਾਰੇ ਦੋਸ਼ੀਆਂ ਦੇ ਖਿਲਾਫ ਗੰਭੀਰ ਧਾਰਾਵਾਂ ਦੇ ਤਹਿਤ, ਵੱਖ-ਵੱਖ ਧਾਰਾਵਾਂ ਦੇ ਤਹਿਤ ਜੋ ਐਫ ਆਈ ਆਰ ਦਰਜ ਕਰਵਾ ਦਿੱਤੀ ਗਈ ਹੈ ਤੇ ਦਸਤਾਵੇਜ਼ ਜੋ ਕਿ ਨਕਲੀ ਦਸਤਾਵੇਜ਼ ਬਣਵਾਉਣ ਵਾਲੀਆਂ, ਸਰਕਾਰੀ ਰਿਕਾਰਡ ਨਾਲ ਖਿਲਵਾੜ ਕਰਨ ਤੇ ਧੋਖਾਧੜੀ ਕਰਕੇ ਜਾਇਦਾਦ ਹੜੱਪਣ ਦੇ ਨਾਲ ਸੰਬੰਧਿਤ ਇਹ ਸਾਰੀਆਂ ਦੀਆਂ ਸਾਰੀਆਂ ਜੋ ਐਫ ਆਈ ਆਰ ਹਨ ਤੇ ਇਸ ਮਾਮਲੇ ਨੂੰ ਲੈ ਕੇ ਹੋਰ ਵੀ ਗੰਭੀਰ ਬਣਾਉਂਦੀਆਂ ਹਨ। ਇਹ ਸਾਰੀਆਂ ਦੀ ਸਾਰੀਆਂ ਐਫ ਆਈ ਆਰ ਜੋ ਦਰਜ ਕਰਵਾਈਆਂ ਗਈਆਂ ਹਨ ਵੱਖ-ਵੱਖ ਧਾਰਾਵਾਂ ਦੇ ਤਹਿਤ। ਤਾਂ ਦੱਸ ਦਈਏ ਕਿ ਇਹ ਸਾਰਾ ਮਾਮਲਾ ਨਾ ਸਿਰਫ ਨਿਵੇਸ਼ਕਾਂ ਦੇ ਵਿਸ਼ਵਾਸ ਤੇ ਧੋਖਾ ਹੈ, ਸਗੋਂ ਸਰਕਾਰੀ ਪ੍ਰਣਾਲੀ 'ਚ ਛੁਪੀ ਕਾਲੀਆਂ ਭੇਡਾਂ ਤੇ ਪਟਵਾਰੀ ਤਹਿਸੀਲਦਾਰਾਂ ਦੇ ਗੱਠਜੋੜ ਨੂੰ ਵੀ ਬੇਨਕਾਬ ਕਰਦਾ ਹੈ। ਹੁਣ ਜ਼ਰੂਰਤ ਹੈ ਕਿ ਨਿਰਪੱਖ ਜਾਂਚ ਕਰਕੇ ਜਿਨ੍ਹਾਂ ਨੇ ਵੀ ਸਾਜ਼ਿਸ਼ ਰਚੀ ਰਚੀ ਸੀ, ਇਸ ਸਾਜ਼ਿਸ਼ ਨੂੰ ਅੰਜਾਮ ਦਿੱਤਾ, ਉਹਨਾਂ ਨੂੰ ਕਾਨੂੰਨੀ ਤੌਰ ਤੇ ਸਖਤ ਸਜ਼ਾ ਮਿਲੇ। ਅਜਿਹੀ ਹੋਰ ਅਪਡੇਟਸ ਲਈ ਤੁਸੀਂ ਜੁੜੇ ਰਹੋ On Air ਦੇ ਨਾਲ।